योगेंद्र सिंह उग्राहा ने प्रवासी मजदूरਾਂ ਦੀ ਗੱਲ ਕਰਦਿਆਂ ਕਰਦਿਆਂ ਇੱਕ ਇਹ ਗੱਲ ਕਹੀ ਹੈ ਕਿ ਸ਼ੰਭੂ ਦੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ ਕੇਂਦਰ ਸਰਕਾਰ ਨੇ ਲਵਾਇਆ ਜਾਂ ਭਾਜਪਾ ਨੇ ਲਵਾਇਆ ਇਧਰ ਨੂੰ ਇਸ਼ਾਰਾ ਕੀਤਾ ਮੈਂ ਪੁੱਛਣਾ ਚਾਹਣਾ ਹੈ ਕੁਗਰਾਹ ਸਾਹਿਬ ਨੂੰ ਕਿ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ ਪ੍ਰਗਟਾਵਾ ਕਰ ਰਹੇ ਨੇ ਅਸੀਂ ਮੋਰਚਾ ਲੜ ਰਹੇ ਹਾਂ ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ ਉਸੇ ਵੇਲੇ ਉਗਰਾਹਾ ਸਾਹਿਬ ਦੀ ਵੀਡੀਓ ਆ ਜਾਂਦੀ ਸੀ ਗੱਲ ਬਹੁਤ ਵੱਡੀ ਹੈ ਜੀ ਸਰਕਾਰਾਂ ਇਹ ਮੰਨਣੀ ਨੇ ਇਹ ਥੋੜੇ ਨੇ ਪਰ ਇਕਲ ਦਾ ਭਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਤੇ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਆਂਦਾ ਮੈਂ ਅਗਲੀ ਗੱਲ ਕਹਿਣੀ ਚਾਹਣਾ ਤੁਸੀਂ ਕੁਝ ਤੋਂ ਕੁਝ ਸੋਚ ਕੇ ਦੱਸਿਓ ਆਪਾਂ ਸਰਕਾਰ ਦੇ ਉੱਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਆਪਣੇ 4 ਜਨਵਰੀ ਦੇ ਖਨੌਰੀ ਪ੍ਰੋਗਰਾਮ ਜਿਹਦੇ ਵਿੱਚ ਇਹਨ ਤੋਂ 2.2 ਲੱਖ 2 ਲੱਖ ਕਿਸਾਨਾਂ ਨੇ ਮਜ਼ਦੂਰਾਂ ਨੇ ਹੋਰ ਪੰਜਾਬੀਆਂ ਨੇ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਸ਼ਾਮੂਲੀਅਤ ਕੀਤੀ ਆ ਤੇ ਮੈਂ ਪੁੱਛਣਾ ਚਾਹਣਾ ਸਾਡੇ ਇਸ ਵੀਰ ਨੂੰ ਵੀ ਫਿਰ ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਤੁਹਾਣੇ ਜਿਹੜਾ ਪ੍ਰੋਗਰਾਮ ਰੱਖਿਆ ਉਹ ਕਾਦੇ ਲਈ ਰੱਖਿਆ ਸੀ ਕੀ ਮਤਲਬ ਸੀ ਉਹਦਾ ਇਹਦਾ ਮਤਲਬ ਤੁਸੀਂ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਹਾਂ ਨਾਲ ਫੋਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ ਤੇ ਲੋਕ ਅਣਜਾਣ ਨਹੀਂ ਆ ਕੌਣ ਸਰਕਾਰ ਨਾਲ ਰਲ ਕੇ ਚੱਲਦਾ ਹੈ ਕੌਣ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਇਹ ਲੋਕਾਂ ਨੂੰ ਸਭ ਪਤਾ ਹੈ ਆ ਲੈਂਡ ਪੂਲਿੰਗ ਆਈ ਸਾਡੇ ਲੱਖ ਵਕਰੇਵੇਂ ਹੋਣਗੇ ਇਸ ਕੇਮ ਦੂਸਰੇ ਨਾਲ ਲੈਕਿਨ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਲੜਾਂਗੇ ਦੇਤੇ ਪ੍ਰੋਗਰਾਮ ਦਿੱਤਾ ਮੀਟਿੰਗ ਸੱਦੀ ਉਹ ਬਰਾਹਾ ਸਭ ਤੁਸੀਂ ਤਾਂ ਉਸ ਦਿਨ ਤੇਰੀ ਜਥੇਬੰਦੀ ਨੇ ਤਾਂ ਉਸ ਮੀਟਿੰਗ ਦਾ ਵੀ ਬਾਈਕਟ ਕਰਕੇ ਸੀ ਕਿ ਅਸੀਂ ਨਹੀਂ ਇਹਨਾਂ ਦੇ ਨਾਲ ਇਹਦੇ ਮਤਲਬ ਸਹਿਮਤੀ ਦੇ ਦਿੱਤੇ ਰਹੇ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਹਿਮਤ ਨਹੀਂ ਸੀ ਕਿਤੇ ਪ੍ਰੋਗਰਾਮ ਨਹੀਂ ਕੀਤਾ ਤੁਸੀਂ ਲੈਂਡ ਪੂਲਿੰਗ ਦੇ ਸੰਬੰਧ ਚ ਠੀਕ ਹੈ ਪੂਰੇ ਦੇਸ਼ ਦੀਆਂ ਜਥੇਬੰਦੀਆਂ ਉਹਦੇ ਚ ਬੋਲੀਆਂ ਨੇ ਉਹਦੇ ਤੇ ਉੱਠੀਆਂ ਨੇ ਲੋਕ ਲੜੇ ਲੋਕਾਂ ਨੇ 66000 70 70000 ਦਾ ਇਕੱਠ ਕਰ ਲਿਆ ਜਿਹਨੇ ਸਰਕਾਰ ਨੂੰ ਪਿਛਲ ਪੈਰੀ ਮੋੜ ਲੈ ਮਜਬੂਰ ਕਰ ਲਿਆ ਲੇਕਿਨ ਤੁਸੀਂ ਤਾਂ ਉੱਧੇ ਵੀ ਸਰਕਾਰ ਵੱਨੀ ਖੜੇ ਸੀ ਜਿਸ ਦਿਨ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲਈ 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 ਜਾ ਰਹੀ ਸੀ ਜ਼ਬਰਦਸਤੀ ਲੋਕਾਂ ਦੀ ਤੁਸੀਂ ਤਾਂ ਹੋਰਣ ਵੀ ਸਰਕਾਰ ਦੇ ਪੱਖ 'ਚ ਖੜੇ ਸੀ ਉਹ ਗੱਲ ਸਰਕਾਰ ਦੇ ਪੱਖ 'ਚ ਨਹੀਂ ਭੁਗਤੀ ਤੁਹਾਡੀ ਸੋ ਮੈਂ ਬੇਨਤੀ ਕਰੂੰਗਾ ਕਿ ਚੜ੍ਹ ਲਿਟ ਰਹਾ ਹੈ ਸੋਚ ਕੇ ਬੋਲਨਦੀ ਲੋੜ ਹੈ ਅਸੀਂ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਕੋਲੇ ਅਸੀਂ ਜਿਹੜੀਆਂ ਬੋਲ ਨਹੀਂ ਰਹੇ ਅੱਜ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸੀਆਂ ਲੈ ਮੈਂ ਅੱਜ ਦੱਸਣਾ ਚਾਹਣਾ ਕੁਗਰਾਹ ਸਾਹਿਬ ਤੁਸੀਂ ਲੋਕਾਂ ਨੂੰ ਭੁਲੇਖਾ ਪਾਉਣਾ ਲੋਕਾਂ ਦੇ ਵਿੱਚ ਝੂਠ ਬੋਲਦੇ ਹੋ ਕਿ ਅਸੀਂ ਐਮਐਸਪੀ ਦੇ ਹੱਕਚਾਂ ਹੋਕੇ ਦਿੰਦੇ ਹੋ ਐਮਐਸਪੀ ਦੀ ਗੱਲ ਦੇ ਤੇ ਜਦੋਂ ਇਹ ਅੰਦੋਲਨ 2024-25 ਦਾ ਅੰਦੋਲਨ MSP ਦੀ ਮੰਗ ਨੂੰ ਉਭਾਰ ਕੇ ਪੂਰੇ ਵਰਡ ਦੇ ਵਿੱਚ ਲੈ ਗਿਆ ਪਾਰਲੀਮੈਂਟ ਦੇ ਵਿੱਚ ਗੱਲਾਂ ਹੋ ਗਈਆਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਗੱਲਾਂ ਕਰਨੀਆਂ ਪੈ ਗਈਆਂ ਉਸ ਵਕਤ ਉਸ ਵਕਤ ਤੁਹਾਡੀ ਜਿਹੜੀ ਲੋਕਾਂ ਨੇ ਤੁਹਾਨੂੰ ਕਿਹਾ ਸੀ ਨਾ ਕਿ ਏਕਤਾ ਕਰੋ ਚੱਲੋ ਉਸ ਮੋਰਚੇ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਲਈ ਤੁਸੀਂ ਉੱਥੇ ਆਏ ਤੇ ਫਿਰ ਅੱਗੇ ਕੀਤਾ ਕੀ ਉਹ ਜਿਹੜੀ ਚਿੱਠੀ ਜਿਹਦੇ ਤੁਸੀਂ ਲਿਖਿਆ ਕਿ ਐਮਐਸਪੀ ਗਰੰਟੀ ਕਾਨੂੰਨ ਵਾਲੀ ਮੰਗ ਨੂੰ ਮਗਰ ਲੈ ਕੇ ਚੱਲੋ ਮੈਂ ਅਜੇ ਤੱਕ ਅਸੀਂ ਬੋਲੇ ਨਹੀਂ ਸੀ ਇੱਥੇ ਅਸੀਂ ਚਾਹੁੰਦੇ ਸੀ ਕਿ ਸ਼ਾਇਦ ਸ਼ਾਇਦ ਫਿਰ ਏਕਤਾ ਹੋ ਜੇ ਲਕਨਾਉਰ ਤੋਂ ਤੁਹਾਡੀ ਤੁਸੀਂ ਸਪਸ਼ਟ ਕਿਹਾ ਕਿ ਅਸੀਂ ਲੋਕਾਂ ਨੂੰ ਕਹਿ ਕੇ ਆਏ ਕਿ ਅਸੀਂ ਏਕਤਾ ਕਰਨ ਚੱਲੇ ਆ ਤੇ ਚਿੱਠੀ ਚ ਤੁਹਾਡੀ ਚੇ ਲਿਖ ਕੇ ਭੇਜਿਆ ਕਿ ਅਸੀਂ ਆ ਜਿਹੜਾ ਦਿੱਲੀ ਚੱਲੋ ਪ੍ਰੋਗਰਾਮ ਹੈ ਜਾਂ ਜਿਹੜਾ ਮਰਨ ਮਰਦਾ ਪ੍ਰੋਗਰਾਮ ਹੈ ਅਸੀਂ ਤਾਂ ਇਹਦੇ ਨਾਲ ਸੈਵਨਥ ਨਹੀਂ ਅਸੀਂ ਨਹੀਂ ਆਵਾਂਗੇ ਦਿੱਲੀ ਅਸੀਂ ਨਹੀਂ ਇੱਥੇ ਆਵਾਂਗੇ ਖਨੌਰੀ ਤੇ ਸ਼ੰਭੂ ਚਿੱਠੀ ਤੁਸੀਂ ਇਹ ਕਹ ਕੇ ਭੇਜਿਆ ਤੇ ਲੋਕਾਂ ਨੂੰ ਅਸੀਂ ਨਹੀਂ ਬੋਲੇ ਅਸੀਂ ਨਹੀਂ ਬੋਲੇ ਬੋਲਣਾ ਚਾਹੁੰਦੇ ਸੀਗੇ ਕਿਉਂਕਿ ਅਸੀਂ ਇਹ ਚਾਹੁੰਦੇ ਆ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਹੋ ਸਕਦਾ ਹੈ ਇਕਤਾ ਹੋ ਜੇ ਲੜਾਈਆਂ ਸਰਕਾਰਾਂ ਨਾਲ ਵੱਡੀਆਂ ਲੜਦਿਆਂ ਪੈਣੀਆਂ ਆਉਣ ਵਾਲੇ ਭਵਿੱਖ ਦੇ ਵਿੱਚ ਲੇਕਿਨ ਤੁਸੀਂ ਤਾਂ ਇਹ ਕੀਤਾ ਅੱਜ ਫੇਰ ਜਿਹੜੀ ਇਕਤਾ ਦੀਆਂ ਗੱਲਾਂ ਰੋਜ਼ ਕਰਦੇ ਹੋ ਉਹ ਇਕਤਾ ਨਾ ਹੋਵੇ ਅੱਜ ਤੁਸੀਂ ਇਹ ਗੱਲ ਕਹੀ ਹੈ ਪਰ ਮੈਂ ਬੇਨਤੀ ਕਰਦਾ ਇਹ ਲੋਕਾਂ ਤੋਂ ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਉਗਰਾਹਾਂ ਨੂੰ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜਾਂ ਕੁਝ ਹੋਰ ਨਾ ਮੋਰਚਿਆਂ ਦੇ ਵਿੱਚ ਜਿਵੇਂ ਧੋਲੇ ਛੰਨੇ ਵਾਲੇ ਮੋਰਚਿਆਂ ਦੇ ਵਿੱਚ ਜੇਜਾ ਕੁਝ ਹੋਇਆ ਕਿਵੇਂ ਕੀਤਾ ਕੀ ਕਰਦੇ ਰਹੇ ਆ ਫਿਰ ਅਸੀਂ ਉਹ ਵੀ ਲੋਕਾਂ ਦੇ ਸਾਹਮਣੇ ਰੱਖਣ ਲਈ ਮਜਬੂਰ ਹੋਵਾਂਗੇ ਅਗਰ ਤੁਸੀਂ ਇੰਨੇ ਹੀ ਬਣਦੇ ਹੋ ਕਿ ਅਸੀਂ ਮਤਲਬ ਜਿੱਦੇ ਤੇ ਮਰਜ਼ੀ ਕਟਾਕਸ਼ ਕਰਕੇ ਜਿੱਦੇ ਤੇ ਮਰਜ਼ੀ ਕੋਈ ਗੱਲ ਕਰ ਦਈਏ ਸੋ ਮੇਰੀ ਬੇਨਤੀ ਹੈ ਆਪਦੀ ਇਸ ਗਲਤੀ ਨੂੰ ਕਾਫੀ ਮੰਗੇ ਔਰ ਸਰਕਾਰ ਦੇ ਪੱਖ 'ਚ ਭੁਗਤਣ ਵਾਲੀਆਂ ਆਦੀਆਂ ਇਹ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ ਇਹ ਸਪਸ਼ਟ ਕਰਦਾ ਹੈ ਕਿ ਜੇ ਅੱਜ ਲੋਕਾਂ ਦਾ ਏਕਾ ਹੋਣ ਦੀ ਗੱਲ ਚਰਚਾ ਚੱਲ ਰਹੀ ਹੈ ਕਿਸੇ ਬਸ ਏਕੇ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਚੱਕ ਕੇ ਇਹ ਕਹਿਣਾ ਚਾਹੀਏ ਸ਼ੁਰੂ ਕਰ ਰੱਖਿਆ ਕਿ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨੇ ਲਵਾਇਆ ਉਹ ਸਰਕਾਰ ਨੇ ਲਵਾਇਆ ਇਹਦਾ ਮਤਲਬ ਸਰਕਾਰ ਦੇ ਪੱਖ 'ਚ ਭੁਗਤਣ ਵਾਲੀ ਗੱਲ ਕੀਤੀ ਜਾ ਰਹੀ ਹੈ ਇਹ ਸਾਡੇ ਇਸ ਲੀਡਰ ਵੱਲੋਂ ਸੋ ਇਹਨਾਂ ਨੂੰ ਇਤੋਂ ਮਾਫੀ ਮੰਗਣੀ ਚਾਹੀਦੀ ਹੈ ਮਜਬੂਰ ਨਾ ਕਰੇ ਤੇ ਅਸੀਂ ਹੋਰ ਅੱਗੇ ਮੰਗ ਲਓ ਕੁਝ ਅਗਲੇ ਵੀ ਪਰਦੇ ਖੋਲ ਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ